ਇੱਕ ਤਾਂ ਆਪਣੀ ਜੀਤੀ ਦਾ ਮੈਂ ਰਿਸ਼ਤਾ ਕਰਾਉਣੀ ਆ, ਉੱਪਰੋਂ ਜੱਗੀ ਮੈਨੂੰ ਨਾ ਪੁੱਠਾ ਸਿੱਧਾ ਬੋਲਦਾ ਹੈਗਾ। ਮੈਨੂੰ ਤਾਂ ਗੁੱਸਾ ਹੀ ਬਾਹਲਾ ਚੜਿਆ ਪਿਆ ਗਾ ਰਾਤ ਦਾ, ਨੀਂਦ ਵੀ ਨਹੀਂ ਆਈ ਮੈਨੂੰ ਤਾਂ ਗੁੱਸੇ 'ਚ। ਆਪਣੇ ਜੱਗੀ ਨੇ ਮੈਨੂੰ ਜਵਾਬ ਕਿਵੇਂ ਦੇਤਾ?
ਉਹ ਤੁਹਾਡੀ ਭੂਆ ਜੀ ਇੰਨੀਆਂ ਗੱਲਾਂ ਕਰਦੇ ਆ, ਮੈਨੂੰ ਤਾਂ ਟੈਨਸ਼ਨ ਹੋਣ ਲੱਗ ਗਈ ਸੀ।
ਭੂਆ?
ਦੇਖ ਲੈ ਕਿੰਨਾ ਬੋਲਦਾ, ਪੂਰਾ ਇੱਜ਼ਤ ਨਹੀਂ ਹੈਗੀ, ਐ ਨਹੀਂ ਦੇਖਦਾ ਵੀ ਭੂਆ ਆਈ ਹੈ। ਹੈ
ਸਤਿ ਸ੍ਰੀ ਅਕਾਲ ਭੈਣ ਜੀ।
ਬਸ ਬਸ।
ਜਿਉਂਦੇ।
ਹੋਰ ਦੱਸ, ਠੀਕ ਆ?
ਹੋ ਠੀਕ ਠਾਕ ਪਹੁੰਚ ਗਏ?
ਹਾਂ ਹਾਂ, ਬਸ ਠੀਕ ਹੈਗਾ।
ਆਜੋ, ਬਹਿ ਜਾਓ, ਬੈਠੋ।
ਓਹੋ,
ਕਿਵੇਂ ਘਬਰਾਏ ਜੇ ਹੋਏ ਹੋ?
ਘਬਰਾਵਾਂ ਨਾ ਤਾਂ ਹੋਰ ਕੀ। ਤਾਂ ਦੇਖ ਲੈ ਜੱਗੀ ਦਾ ਕੋਈ ਹਾਲ ਹੈ, ਕਿੰਨਾ ਬੋਲਦਾ ਹੈਗਾ।
ਕਿਉਂ, ਉਹ ਕਾਹਤੋਂ ਬੋਲਦਾ ਹੈ?
ਪਹਿਲਾਂ ਮੈਨੂੰ ਪਾਣੀ ਪਿਲਾ ਦੇ, ਮੇਰਾ ਤਾਂ ਗਲਾ ਸੁੱਕਿਆ ਪਿਆ ਹੈਗਾ।
ਕਮਲ ਪੁੱਤ, ਪਾਣੀ ਲੈ ਕੇ ਆ, ਤੇਰੀ ਭੂਆ ਆਈ ਹੈ। ਚੱਲ ਬੋਲਿਆ ਨਾ ਕਰ। ਹੋਰ?
ਸਤਿ ਸ਼੍ਰੀ ਅਕਾਲ ਭੂਆ ਜੀ।
ਹਾਂ ਹਾਂ ਪੁੱਤ, ਸਤਿ ਸ੍ਰੀ ਅਕਾਲ।
ਹੁਣ ਦੱਸੋ ਅਸਲੀ ਗੱਲ ਕੀ ਹੈ?
ਇੱਕ ਤਾਂ ਆਪਣੀ ਜੀਤੀ ਦਾ ਮੈਂ ਰਿਸ਼ਤਾ ਕਰਾਉਣੀ ਆ, ਉੱਪਰੋਂ ਜੱਗੀ ਮੈਨੂੰ ਨਾ ਪੁੱਠਾ ਸਿੱਧਾ ਬੋਲਦਾ ਹੈਗਾ।
ਕਿਹਦੇ ਨਾਲ ਰਿਸ਼ਤਾ ਕਰਾਉਣੀ?
ਮੈਂ ਤਾਰੀ ਨਾਲ ਰਿਸ਼ਤਾ ਕਰਾਉਣੀ ਆ, ਉਹ ਤੋਂ ਖਾਣੀ ਕੀ ਚਿੜ ਗਈ ਉਹਨੂੰ।
ਰਿਸ਼ਤਾ ਤਾਂ ਵਧੀਆ ਹੈ, ਨਾਲੇ ਫਿਰ ਤੁਸੀਂ ਕਿਹੜਾ ਮਾੜਾ ਕਰਾਉਂਗੇ, ਵਧੀਆ ਹੀ ਕਰਾਉਂਗੇ।
ਰਿਸ਼ਤਾ ਤਾਂ ਬਹੁਤ ਵਧੀਆ, ਐਡੀ ਕੋਈ ਗੱਲ ਨਹੀਂ, ਰਿਸ਼ਤਾ ਤਾਂ ਨਾ ਮੈਂ ਕਰਾ ਕੇ ਹਟੂੰ ਭਾਬੀ।
ਪੁੱਤ ਜੱਗੀ, ਮੇਰੀ ਗੱਲ ਸੁਣ ਪੁੱਤ, ਮਾੜਾ ਜਿਹਾ ਠੰਡੇ ਸੁਭਾਅ ਨਾਲ ਗੱਲ ਕਰਿਆ ਕਰ। ਤੂੰ ਇੰਨਾ ਗੁੱਸਾ ਕਾਹਤੋਂ ਕਰਦਾ ਹੈ? ਚਾਹੇ ਆਪਾਂ ਨੂੰ ਨਹੀਂ ਵੀ ਰਿਸ਼ਤਾ ਪਸੰਦ ਤੀ, ਪਰ ਪੁੱਤ ਤੂੰ ਐ ਨਹੀਂ ਸੀ ਬੋਲਣਾ ਤੇਰੀ ਭੂਆ ਨੂੰ।
ਉਹ ਭੂਆ ਨਾ ਮੰਮੀ ਐਂ ਕਰਦੀ ਆ, ਆਪਣੇ ਨਾਲ ਤਾਂ ਹਮੇਸ਼ਾ ਹੀ ਐਂ ਕਰਦੀ ਆ, ਕਿੰਨਾ ਪੁੱਠਾ ਸਿੱਧਾ ਬੋਲਦੀ ਆ। ਫਿਰ ਕੀ ਹੋ ਗਿਆ ਜੇ ਆਪਣੇ ਤੇ ਅੱਜ ਮਾੜਾ ਟਾਈਮ ਆ, ਹਰ ਕਿਸੇ ਤੇ ਆਂਦਾ ਆ।
ਚੱਲ ਪੁੱਤ ਕੋਈ ਨਾ, ਘਰੇ ਆਈ ਦੀ ਇੱਜ਼ਤ ਕਰਦੇ ਹੁੰਦੇ ਨੇ।
ਉਹ ਜਿਹੜੇ ਇੱਜ਼ਤ ਕਰਾਉਣ ਵਾਲੇ ਹੁੰਦੇ ਨੇ ਨਾ ਮੰਮੀ, ਉਹ ਇੱਜ਼ਤ ਕਰਾ ਲੈਂਦੇ ਨੇ। ਇਹੋ ਜਿਹੇ ਬੰਦਿਆਂ ਨੂੰ ਇੱਜ਼ਤ ਰਾਸ ਨਹੀਂ ਆਉਂਦੀ ਹੈਗੀ।
ਮੈਂ ਚੱਲ ਕੋਈ ਨਾ, ਤੇਰੀ ਭੂਆ ਹੈ ਪੁੱਤ, ਗੁੱਸਾ ਘੱਟ ਕਰਿਆ ਕਰ, ਤੂੰ ਸਿਆਣਾ ਬਣ ਜਾ ਹੁਣ।
ਜਿਹੜੇ ਮਾੜੇ ਸਮੇਂ 'ਚ ਨਾਲ ਨਾ ਖੜਨ, ਉਹ ਕਾਹਦੇ ਰਿਸ਼ਤੇ ਮੰਮੀ?
ਨਾ ਨਾ ਪੁੱਤ, ਸਿਆਣਾ ਬਣ ਕੇ ਰਹਿ। ਚੰਗਾ ਚੱਲ ਪੜ੍ਹ ਲੈ ਤੂੰ।
ਆਹੋ।
ਪੜ੍ਹ ਲੈ ਮੇਰਾ ਸਿਆਣਾ ਪੁੱਤ।
ਪੇਪਰ ਦੀ ਤਰੀਕ ਆ ਗਈ ਯਾਰ, ਐਂ ਕਰਦਾ ਪੜ੍ਹ ਲੈਣਾ ਹੁਣ, ਪਰ ਇੱਕ ਵਾਰੀ ਪ੍ਰੀਤ ਨੂੰ ਫੋਨ ਲਾ ਕੇ ਦੇਖਦਾ ਕੀ ਕਰਦੀ ਆ। ਹਾਂ ਪ੍ਰੀਤ, ਕੀ ਕਰਦੀ ਆ?
ਠੀਕ ਆ, ਤੁਸੀਂ ਨਾ ਟੈਨਸ਼ਨ ਨਾ ਲਓ ਜ਼ਿਆਦਾ।
ਲੱਗ ਗਿਆ ਪਤਾ ਤੈਨੂੰ ਵੀ?
ਹੋਰ ਕੀ, ਰੌਲਾ ਪਾਇਆ ਹੋਇਆ ਤੁਹਾਡੀ ਭੂਆ ਨੇ ਸਾਰੇ ਪਾਸੇ।
ਇਹਨਾਂ ਨੂੰ ਬਸ ਆਹੀ ਕੰਮ ਆਂਦਾ ਆ।
ਹਾਂਜੀ, ਸਭ ਠੀਕ ਹੋ ਜਾਣਾ।
ਪਹਿਲਾਂ ਤਾਂ ਸਟ੍ਰੈਸ ਬਹੁਤ ਵੱਧ ਗਿਆ ਸੀ, ਪਰ ਹੁਣ ਤੇਰੀ ਆਵਾਜ਼ ਸੁਣ ਕੇ ਘਟ ਗਿਆ।
ਕਾ ਤੁਸੀਂ ਵੀ ਨਾ ਆਪਣਾ ਧਿਆਨ ਰੱਖੋ, ਜਦੋਂ ਤੁਹਾਨੂੰ ਟੈਨਸ਼ਨ ਹੁੰਦੀ ਹੈ ਨਾ, ਮੈਨੂੰ ਵੀ ਟੈਨਸ਼ਨ ਹੋਣ ਲੱਗ ਜਾਂਦੀ ਆ।
ਚੱਲ ਤੂੰ ਮੇਰੀ ਟੈਨਸ਼ਨ ਨਾ ਲੈ, ਮੈਂ ਤਾਂ ਠੀਕ।
ਚੱਲ ਠੀਕ ਆ, ਫੇਰ ਗੱਲ ਕਰਦੀ ਆ ਮੈਂ। ਚੰਗਾ।
ਕੀ ਗੱਲ ਹੋ ਗਈ ਭੈਣ ਜੀ, ਐਂ ਘਬਰਾਏ ਹੋਏ ਹੋ?
ਬਸ ਮੈਨੂੰ ਤਾਂ ਗੁੱਸਾ ਹੀ ਵਾਲਾ ਚੜਿਆ ਪਿਆ ਗਾ ਰਾਤ ਦਾ, ਨੀਂਦ ਵੀ ਨਹੀਂ ਆਈ ਮੈਨੂੰ ਤਾਂ ਗੁੱਸੇ 'ਚ। ਆਪਣੇ ਜੱਗੀ ਨੇ ਮੈਨੂੰ ਜਵਾਬ ਕਿਵੇਂ ਦੇਤਾ?
ਨਿਆਣਾ ਹੈ ਭੈਣ ਜੀ, ਐਵੇਂ ਗੁੱਸਾ ਨਾ ਕਰੋ, ਦਿਲ ਤੇ ਨਾ ਲਾਓ।
ਨਾ ਜੇ ਉਹਨੇ ਜਵਾਬ ਹੀ ਦੇਣਾ ਸੀ ਆਰਾਮ ਨਾਲ ਦੇਣ ਦਾ, ਇੰਨਾ ਬੋਲਣ ਦੀ ਕੀ ਲੋੜ ਸੀ?
ਕੋਈ ਨਹੀਂ, ਗਰਮ ਖੂਨ ਹੈ, ਬੋਲਿਆ ਜਾਂਦਾਗਾ।
ਸੈੱਟ ਤਾਂ ਮੈਂ ਉਹਨੂੰ ਕਰ ਦੂੰ ਚੰਗੇ ਤਰੀਕੇ ਨਾਲ।
ਆਪਣੇ ਬੱਚੇ ਵੀ ਆਪਾਂ ਨੂੰ ਕਹੀ ਲੈਂਦੇ ਨਾ, ਗੁੱਸਾ ਨਾ ਕਰੋ ਐਵੇਂ।
ਉਹ ਕੋਈ ਨਹੀਂ, ਉਹਨਾਂ ਨੂੰ ਕਿਹੜਾ ਰਿਸ਼ਤਿਆਂ ਦੀ ਕਮੀ ਹੈਗੀ।
ਉਹ ਮਾਸੀ ਜੀ, ਮੇਰੀ ਨਾ ਸਹੇਲੀ ਆਈ ਆ ਪਾਰਕ 'ਚ, ਉਹਨੇ ਬਸ ਮਿਲਣ ਚੱਲੀ ਸੀ।
ਮੈਂ ਚੱਲਾਂ ਪੁੱਤ ਤੇਰੇ ਨਾਲ?
ਨਹੀਂ ਨਹੀਂ, ਮੈਂ ਬਸ ਮਿਲ ਆਉਂਗੀ ਉਹਨੂੰ ਜਾ ਕੇ ਇਕੱਲੀ।
ਚੱਲ ਚੰਗਾ ਪੁੱਤ, ਗੌਰ ਨਾਲ ਜਾਈ। ਚੰਗਾ ਚੰਗਾ।
ਨਾ ਭੈਣ ਜੀ, ਹਾਂ ਕਮਲ ਦੀ ਭੈਣ ਦਾ ਸੁਭਾਅ ਕਿਵੇਂ ਹੈ?
ਬਹੁਤ ਹੀ ਸਾਊ ਹੈ ਕੁੜੀ, ਇੰਨਾ ਵਧੀਆ ਸੁਭਾਅ ਹੈ ਤਾਂ।
ਹਾਂ, ਮੈਨੂੰ ਵੀ ਚੰਗੀ ਲੱਗੀ, ਅਮ, ਤੁਰੀ ਫਿਰਦੀ ਵੀ ਸੋਹਣੀ ਲੱਗਦੀ ਹੈ।
ਹੂੰ ਹੂੰ।
ਭਾਬੀ, ਤੂੰ ਇਹ ਕੁੜੀ ਦਾ ਰਿਸ਼ਤਾ ਕਮਲ ਨੂੰ ਕਹਿ ਕੇ ਮੇਰੇ ਮੁੰਡੇ ਨੂੰ ਕਰਾ ਦੇ।
ਲੈ ਤੁਸੀਂ ਕਦੋਂ ਭੈਣ ਜੀ, ਤੁਹਾਡਾ ਕਿਹੜਾ ਅੱਖਾਂ ਮੋੜਦੀ ਹੈ ਕਮਲ?
ਲੈ ਭਾਬੀ, ਮੋੜਨੀ ਕਿਵੇਂ ਆ, ਇੰਨੀ ਕਮਾਈ ਕਰਦਾ ਮੇਰਾ ਮੁੰਡਾ।
ਇੱਕ ਤਾਂ ਮੈਨੂੰ ਪਹਿਲੀ ਟੈਨਸ਼ਨਾਂ ਨੇ ਮਾਰ ਰੱਖਿਆ, ਉਤੋਂ ਤੂੰ ਫੋਨ ਕਰ ਕਰਕੇ ਮੇਰਾ ਦਿਮਾਗ ਹਿਲਾ ਦਿੰਦੀ ਆ।
ਉਹ ਤੁਹਾਡੀ ਭੂਆ ਜੀ ਇੰਨੀਆਂ ਗੱਲਾਂ ਕਰਦੇ ਆ, ਮੈਨੂੰ ਤਾਂ ਟੈਨਸ਼ਨ ਹੋਣ ਲੱਗ ਗਈ ਸੀ।
ਭੂਆ? ਤੂੰ ਭੂਆ ਦੀਆਂ ਗੱਲਾਂ ਦੀ ਕਾਹਨੂੰ ਟੈਨਸ਼ਨ ਲੈਂਦੀ ਆ? ਕੀ ਕਹਿੰਦੀ ਸੀ ਭੂਆ?
ਹਿੱਸੇ ਦੀਆਂ ਗੱਲਾਂ ਕਰਦੇ ਸੀ।
ਹਿੱਸਾ ਤਾਂ ਦਵਾਂਗੇ, ਕੋਈ ਨਹੀਂ, ਚੰਗੇ ਤਰੀਕੇ ਨਾਲ ਦਵਾਂਗੇ। ਜੇ ਸਾਡੇ ਕੋਲ ਕੁਝ ਹੈ ਨਹੀਂ, ਇਹਦਾ ਮਤਲਬ ਇਹ ਨਹੀਂ ਹੈਗਾ ਮੈਂ ਆਪਣੀ ਭੈਣ ਦਾ ਵਿਆਹ ਕਿਤੇ ਵੀ ਕਰ ਦੂੰਗਾ।
ਉਹ ਤੁਸੀਂ ਜ਼ਿਆਦਾ ਗੁੱਸਾ ਨਾ ਕਰੋ, ਐਵੇਂ ਗੱਲ ਨਾ ਵੱਧ ਜਾਵੇ।
ਉਹ ਇਹੋ ਜਿਹੇ ਲੋਕ ਨਾ ਗੁੱਸੇ ਨਾਲ ਹੱਟ ਆਉਂਦੇ ਨੇ, ਪਿਆਰ ਨਾਲ ਤਾਂ ਚਮਲ ਜਾਂਦੇ ਨੇ, ਸਿਰ ਤੇ ਚੜ ਜਾਂਦੇ ਨੇ।
ਤੁਸੀਂ ਆਪਣੀ ਪੜ੍ਹਾਈ ਤੇ ਧਿਆਨ ਦਿਓ।
ਪੜ੍ਹਾਈ ਤੇ ਧਿਆਨ ਦਿਓ ਹੈ, ਤੂੰ ਕਹਿ ਰਹੀ ਹੈ ਮੈਨੂੰ ਇਹ ਗੱਲ। ਤੂੰ ਦੇਖ ਲੈ ਮੇਰਾ ਕਿੰਨਾ ਕੁ ਧਿਆਨ ਲੱਗਣ ਦੇ ਰਹੀ ਹੈ ਪੜ੍ਹਾਈ 'ਚ, ਕਿੱਧਰ ਡਿਵਰਟ ਕਰ ਰਹੀ ਹੈ ਮੇਰਾ ਦਿਮਾਗ। ਤੂੰ ਮੈਨੂੰ ਆਹ ਸਭ ਕੁਝ ਫੋਨ ਤੇ ਵੀ ਤਾਂ ਦੱਸ ਸਕਦੀ ਸੀਗੀ।
ਜੇ ਮੈਂ ਫੋਨ ਤੇ ਦੱਸ ਦਿੰਦੀ ਫਿਰ ਆਪਾਂ ਮਿਲਦੇ ਕਿਵੇਂ?
ਉਹ ਨਾਲੇ ਤੂੰ ਮੈਨੂੰ ਤਾਂ ਕਹੀ ਜਾਂਦੀ ਆ ਪੜ੍ਹਨ ਬਾਰੇ, ਆਪ ਵੀ ਦੋ ਅੱਖਰ ਪੜ੍ਹ ਲਿਆ ਕਰ।
ਪੜ੍ਹਦੀ ਆ ਮੈਂ, ਮੈਂ ਆਣਾ ਸ਼ਾਮ ਨੂੰ।
ਨਾ ਹਜੇ ਕੋਈ ਕਸਰ ਰਹਿ ਗਈ?
ਕੁਲਜੀਤ ਕੋਲ ਆਉਣਾ ਹੈ।
ਪਤਾ ਹੀ ਆ ਮੈਨੂੰ ਤੂੰ ਕਿਹੜੀ ਕੁਲਜੀਤ ਕੋਲ ਆਣਾ ਆ। ਚੱਲ ਹੁਣ ਤੈਨੂੰ ਮੈਂ ਹੀ ਛੱਡ ਦਿੰਦਾ।
ਆ ਰਹੀ ਆ ਮੈਂ।
ਚੱਲ। ਹਾਏ ਰੱਬਾ, ਕੀ ਕਰਾਂ ਮੈਂ, ਕਿਵੇਂ ਲੰਘੂ ਜ਼ਿੰਦਗੀ? ਇਹ ਵੀ ਮੈਨੂੰ ਝੱਲੀ ਜਿਹੀ ਲੱਗਦੀ ਆ।
ਉਹ ਆ ਜਾ ਹੁਣ, ਕਿੱਥੇ ਰਹਿ ਗਿਆ?
ਨਾ ਹੁਣ ਇੱਥੇ ਵੀ ਨਹੀਂ ਮੈਨੂੰ ਚੈਨ ਨਾਲ ਰਹਿਣ ਦੇਣਾ।
ਭੈਣ ਜੀ, ਮੈਂ ਤਾਂ ਤੁਹਾਡੇ ਕੋਲੋਂ ਮਾਫੀ ਮੰਗਣ ਆਈ ਹਾਂ।
ਆਹ ਚੰਗੀ ਗੱਲ ਹੈਗੀ, ਪੁੱਤ ਗਲਤੀਆਂ ਕਰੇ, ਮਾਂ ਆ ਕੇ ਮਾਫੀਆਂ ਮੰਗੇ।
ਉਹਦਾ ਸੁਭਾਅ ਇਦਾਂ ਦਾ ਹੈ, ਨਿੱਕੇ ਉਮਰੇ ਜ਼ਿੰਮੇਵਾਰੀਆਂ 'ਚ ਜੋ ਪੈ ਗਿਆ।
ਤੇ ਫਿਰ ਬੋਲਣ ਲੱਗੇ ਦੇਖਿਆ ਕਰੇ ਨਾ ਕੀ ਬੋਲਦਾ ਮੈਂ।
ਲੈ ਭੈਣ ਜੀ, ਜੱਗੀ ਆਪਣਾ ਇਹੋ ਜਿਹਾ ਹੈ ਨਹੀਂ, ਉਹ ਤਾਂ ਗੁੱਸੇ 'ਚ ਬੋਲ ਗਿਆ ਹੋਣਾ।
ਆਹੋ, ਬਸ ਬਸ, ਤੂੰ ਨਾ ਹੁਣ ਵਕੀਲੀ ਘੋਟ ਆਪਦੀ ਵਿੱਚ।
ਲੈ, ਵਕੀਲ ਵਾਲੀ ਕਿਹੜੀ ਗੱਲ ਹੈ ਭੈਣ ਜੀ?
ਨਾਲੇ ਐ ਕਿਤੇ ਰਿਸ਼ਤੇ ਟੋੜੇ ਜਾਂਦੇ ਹੁੰਦੇ ਨੇ?
ਹੁਣ ਤੁਸੀਂ ਭਾਵੇਂ ਜੀਤੀ ਦਾ ਵਿਆਹ ਕਰੋ ਚਾਹੇ ਜੱਗੀ ਦਾ, ਮੈਂ ਨਹੀਂ ਆਉਣਾ ਹੈਗਾ।
ਲੈ ਹੈ, ਇਹ ਕੋਈ ਰਿਸ਼ਤੇ ਛੱਡਣ ਵਾਲੇ ਥੋੜੋ ਹੁੰਦੇ ਨੇ।
ਚਲੋ ਮਿੱਟੀ ਪਾਓ ਇਸ ਗੱਲ ਤੇ।
ਚਲੋ ਭੈਣ ਜੀ, ਚੱਲੀ ਉਧਰ ਨੂੰ।
ਕੋਈ ਨਹੀਂ, ਦੇਖੂੰਗੀ ਮੈਂ।